ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਕਈ ਦਫਾ ਕੋਈ ਇਸ ਤਰ੍ਹਾਂ ਦੀ ਘਟਨਾ ਹੋ ਜਾਂਦੀ ਆ ਕਿ ਉਹਦੇ ਨਾਲ ਫਿਰ ਆਡੀਓ ਬਣ ਜਾਂਦੀ ਆ। ਅੱਜ ਦਾਸੀ ਸਵੇਰੇ ਇੱਕ ਸਤਸੰਗ ਦਾ ਜ਼ੂਮ ਸੈਸ਼ਨ ਹੁੰਦਾ, ਜਿਹਦੇ 'ਤੇ ਉਹ ਦੁੱਖ ਨਿਵਾਰਨ ਵਾਲੇ ਸ਼ਬਦ ਪੜ੍ਹਦੇ ਨੇ, ਅਤੇ ਦਾਸੀ ਨੇ ਵੀ ਅੱਜ ਉਹ ਅਟੈਂਡ ਕੀਤਾ ਤਕਰੀਬਨ, ਕਿਉਂਕਿ ਉੱਥੇ ਗੁਰਬਾਣੀ ਗਾ ਕੇ ਪੜ੍ਹੀ ਜਾਈ ਜਾ ਰਹੀ ਹੁੰਦੀ ਹੈ ਤਾਂ ਬੜਾ ਆਨੰਦ ਵੱਜਦਾ ਹੈ। ਕਈ ਦਫਾ ਪਰਮੇਸ਼ਰ ਜੀ ਮਨ 'ਚ ਲਿਆਉਂਦੇ ਨੇ ਤਾਂ ਆਪ ਵੀ ਕੋਈ ਸ਼ਬਦ ਗਾ ਹੋ ਜਾਂਦਾ, ਅਤੇ ਘਰ ਬੈਠਿਆਂ ਸਾਨੂੰ ਸਤਸੰਗ ਦਾ ਮੌਕਾ ਮਿਲ ਜਾਂਦਾ, ਹੋਰ ਕੀ ਚਾਹੀਦਾ। ਅਤੇ ਇੱਕ ਜਦੋਂ ਸਤਸੰਗ ਖਤਮ ਹੀ ਹੋਇਆ ਤਾਂ ਇੱਕ ਭੈਣ ਪੁੱਛ ਰਹੀ ਸੀ ਕਿ ਅਸੀਂ ਇਹ ਸ਼ਬਦ ਕਿੰਨੀ ਵਾਰ ਪੜ੍ਹੀਏ। ਕਿਸੇ ਤੋਂ ਪੁੱਛ ਰਹੇ ਸੀ, ਕਿਸੇ ਹੋਰ ਭੈਣ ਤੋਂ। ਮੇਰੇ ਕੰਨੀਂ ਇਹ ਆਵਾਜ਼ ਪਈ ਤਾਂ ਮਨ ਦੇ ਵਿੱਚ ਬਹੁਤ ਹੀ ਇਸ ਤਰ੍ਹਾਂ ਹੋਇਆ ਕਿ ਜਦੋਂ ਅਸੀਂ ਕਿਸੇ ਕਾਰਨ ਕਰਕੇ ਦੁਖੀ ਹੁੰਦੇ ਹਾਂ, ਕੋਈ ਤਕਲੀਫ ਹੈ ਜਾਂ ਘਰ ਦੇ ਵਿੱਚ ਕੋਈ ਕਲੇਸ਼ ਹੈ, ਸਾਡੇ ਮਨ ਦੇ ਵਿੱਚ ਹੁੰਦਾ ਕਿ ਸਾਨੂੰ ਕਿਤੇ ਆਰਾਮ ਆ ਜਾਏ, ਅਸੀਂ ਮਤਲਬ ਉਹਦਾ ਹੱਲ ਲੱਭਦੇ ਹਾਂ। ਸੰਗਤ ਜੀ, ਅਸੀਂ ਸਾਰੇ ਹੀ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਵੀ ਦੁੱਖ ਸੁੱਖ ਸਾਡੀ ਸਾਰਿਆਂ ਦੀ ਜ਼ਿੰਦਗੀ ਦਾ ਹਿੱਸਾ ਹੈ। ਦਾਸੀ ਭਲੀ ਭਾਂਤ ਸਮਝ ਸਕਦੀ ਹੈ ਕਿ ਜਦੋਂ ਸਾਨੂੰ ਸਰੀਰ ਨੂੰ ਵੀ ਕੋਈ ਦੁੱਖ ਹੁੰਦਾ ਹੈ ਜਾਂ ਹੋਰ ਕੋਈ ਸਾਨੂੰ ਬੱਚਿਆਂ ਵੱਲੋਂ ਜਾਂ ਘਰ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਤਕਲੀਫ ਹੁੰਦੀ ਹੈ ਤਾਂ ਅਸੀਂ ਕਿੰਨੇ ਦੁਖੀ ਹੋ ਜਾਂਦੇ ਹਾਂ। ਤਾਂ ਸਾਨੂੰ ਸਮਝ ਨਹੀਂ ਆਉਂਦੀ ਕਿ ਸਾਨੂੰ ਕਿੱਥੋਂ ਮਤਲਬ ਇਹ ਚੀਜ਼ ਸਾਡੀ ਇੱਕਦਮ ਠੀਕ ਹੋ ਜਾਏ, ਹੈ ਨਾ, ਮਨ ਕਾਹਲਾ ਪੈ ਜਾਂਦਾ। ਆਪਾਂ ਹੌਲੀ ਹੌਲੀ ਥੋੜ੍ਹੀ ਜਿਹੀ ਜਿਸ ਤਰ੍ਹਾਂ ਜਿੰਨੀ ਕੁ ਦਾਸੀ ਦੇ ਨੂੰ ਪਾਤਸ਼ਾਹ ਮੱਤ ਦੇ ਰਹੇ ਨੇ, ਉਹਦੇ ਹਿਸਾਬ ਨਾਲ ਆਪ ਜੀ ਨਾਲ ਕੁਛ ਸਾਂਝ ਪਾਉਂਦੀ ਹਾਂ। ਕਈ ਦਫਾ ਆਪਾਂ ਬੇਨਤੀ ਕਰਦੇ ਹਾਂ ਕਿ ਅਸੀਂ ਗੁਰੂ ਦੇ ਲੜ ਲੱਗੀਏ। ਮਤਲਬ ਹੋ ਸਕਦਾ ਕਿ ਸਾਰਿਆਂ ਲਈ ਇਸ ਤਰ੍ਹਾਂ ਥੋੜ੍ਹਾ ਕੰਮਾਂ ਕਾਰਾਂ ਕਰਕੇ, ਗ੍ਰਹਿਸਤੀ ਕਰਕੇ ਥੋੜ੍ਹਾ ਮੁਸ਼ਕਿਲ ਹੋਏ, ਪਰ ਸੰਗਤ ਜੀ, ਅਸੀਂ ਜਿੱਦਾਂ ਕੋਸ਼ਿਸ਼ ਕਰ ਸਕਦੇ ਹਾਂ। ਪਾਤਸ਼ਾਹ ਨੇ ਦਾਸੀ ਕੋਲੋਂ ਵੀ ਇਹ ਥੋੜ੍ਹਾ ਉੱਦਮ ਕਰਾਇਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੇ ਅਰਥ ਕਰਵਾਏ ਨੇ ਅਤੇ ਉਹ YouTube 'ਤੇ ਇੱਕ ਚੈਨਲ 'ਤੇ ਅਪਲੋਡ ਨੇ। ਉਹ ਇਸ ਤਰ੍ਹਾਂ ਕਿ ਇੱਕ ਇੱਕ ਡੇਢ ਡੇਢ ਅੰਗ, 25 ਮਿੰਟ, 30 ਮਿੰਟ, ਇਸ ਤਰ੍ਹਾਂ ਕਰਕੇ। ਔਰ ਦਾਸੀ ਆਪਣੇ ਮਤਲਬ ਗੁਰੂ 'ਤੇ ਭਰੋਸਾ ਰੱਖ ਕੇ ਕਹਿੰਦੀ ਹੈ ਕਿ ਜ਼ਰੂਰ ਸੁਣਨਾ ਸ਼ੁਰੂ ਕਰੋ, ਇਹ ਗੁਰੂ ਦੇ ਲੜ ਲੱਗਣਾ ਹੈ, ਗੁਰੂ ਦੀ ਬਾਣੀ ਪੜ੍ਹੀਏ ਜਾਂ ਸੁਣੀਏ।
ਤੇ ਜਦੋਂ ਆਪਾਂ ਨੇ ਪਾਤਸ਼ਾਹ ਨੇ ਇਹ ਕਰਵਾਇਆ ਮਤਲਬ ਕਾਰਜ, ਸ਼ਾਇਦ 2.5 ਕੁ ਸਾਲ ਲੱਗੇ ਸੀਗੇ, ਤੇ ਹੋ ਸਕਦਾ 2.5 ਕੁ ਸਾਲ ਦੇ ਵਿੱਚ ਅਸੀਂ ਸੁਣ ਲਈਏ, ਹੈ ਨਾ। ਸੁਣੀਏ ਵੀ ਇਸ ਤਰ੍ਹਾਂ ਕਿ ਅਸੀਂ ਹਰ ਰੋਜ਼ ਇੱਕ ਹਿੱਸਾ ਹੀ ਸੁਣੀਏ ਤੇ ਵੱਧ ਤੋਂ ਵੱਧ ਦੋ, ਜ਼ਿਆਦਾ ਨਹੀਂ। ਤੇ ਇੰਨਾ ਕੀ ਮਤਲਬ। ਔਰ ਜਦੋਂ ਇਹ ਕਾਰਜ ਪਾਤਸ਼ਾਹ ਨੇ ਕਰਵਾਇਆ, ਪਾਤਸ਼ਾਹ ਨੂੰ ਹਾਜ਼ਰ ਰੱਖ ਕੇ ਗੱਲ ਕਰ ਰਹੀ ਹਾਂ ਕਿ ਉਹ ਲੱਗਦਾ ਨਹੀਂ ਦਾਸੀ ਦੀ ਆਵਾਜ਼ ਆ, ਉਹ ਪਰਮੇਸ਼ਰ ਦੀ ਆਵਾਜ਼ ਆ। ਦਾਸੀ ਸੋਚ ਵੀ ਨਹੀਂ ਸਕਦੀ। ਮਤਲਬ ਜਦੋਂ ਹੁਣ ਦਾਸੀ ਦਾ ਆਪਣਾ ਵੀ ਮਨ ਕਰਦਾ ਹੈ ਕਿ ਜਿਸ ਤਰ੍ਹਾਂ ਆਪ ਨੂੰ ਕਹਿ ਰਹੀ ਹਾਂ ਕਿ ਕਈ ਦਫਾ ਵਕਤ ਹੀ ਨਹੀਂ ਮਿਲਦਾ ਸੁਣਨ ਲਈ। ਪਾਠ ਕਰਦੀ ਹਾਂ ਪਰ ਮਨ 'ਚ ਕਈ ਦਫਾ ਹੈ ਕਿ ਉਹ ਜਿਹੜਾ ਰਿਕਾਰਡ ਹੋਇਆ ਉਹ ਵੀ ਸੁਣਾਂ। ਫਿਰ ਸੋਚਦੀ ਹਾਂ ਕਦੇ ਜ਼ਿੰਦਗੀ 'ਚ ਟਾਈਮ ਹੋਇਆ ਤਾਂ ਕੁਛ ਕੁਛ ਤੇ ਸੁਣਿਆ ਪਰ ਸਾਰਾ ਨਹੀਂ। ਉੱਥੇ ਪਰਮੇਸ਼ਰ ਜੀ ਦੀ ਕੋਈ ਅਲੱਗ ਹੀ ਰਹਿਮਤ ਬਖਸ਼ੀ ਆ। ਜ਼ਰੂਰ ਜੇ ਟਾਈਮ ਬਣਾ ਸਕੇ ਸੁਣਨ ਦਾ, ਜ਼ਰੂਰ ਸੁਣਨਾ। ਤੇ ਦੂਸਰੀ ਗੱਲ ਇਹ ਬੇਨਤੀ ਕਰਨੀ ਚਾਹੁੰਦੀ ਹੈ ਦਾਸੀ ਕਿ ਆਪ ਜੀ ਮਨ ਦੇ ਵਿੱਚ ਇਹ ਨਾ ਕੋਈ ਵੀ ਭਰਮ ਰੱਖੋ ਕਿ ਅਸੀਂ ਕਿੰਨਾ ਤੁਕਾਂ ਦਾ ਕਿੰਨੀ ਵਾਰ ਪਾਠ ਕਰਨਾ, ਕਿੰਨੀ ਵਾਰ ਉਚਾਰਨਾ। ਸਾਰੀ ਬਾਣੀ ਦੇ ਵਿੱਚ ਅੰਮ੍ਰਿਤ ਹੈ। ਜਿੱਥੋਂ ਵੀ ਬਾਣੀ ਪਿਆਰੀ ਲੱਗਦੀ ਹੈ, ਇਹ ਜੋ ਭਾਈ ਹਰਦਿਆਲ ਸਿੰਘ ਜੀ ਹੋਣਾਂ ਨੇ ਉਦੋਂ ਤੁਕਾਂ ਇਕੱਠੀਆਂ ਕੀਤੀਆਂ ਸੀ, ਇਹਨਾਂ ਦੇ ਵਿੱਚ ਭਰੋਸੇ ਵਾਲੀਆਂ ਨੇ ਕਿ ਪਰਮੇਸ਼ਰ ਸਾਡੇ ਇਸ ਤਰ੍ਹਾਂ ਦੁੱਖ ਦੂਰ ਕਰਦੇ ਨੇ, ਪਰਮੇਸ਼ਰ ਸਾਨੂੰ ਇਸ ਤਰ੍ਹਾਂ ਸ਼ਾਂਤੀ ਦਿੰਦੇ ਨੇ, ਤਾਂ ਕਿ ਸਾਡਾ ਮਨ ਇੱਦਾਂ ਮੰਨ ਜਾਏ, ਹੈ ਨਾ। ਸਾਨੂੰ ਮਤਲਬ ਬਹੁਤ ਚੰਗੀ ਗੱਲ ਹੈ ਕਿ ਸਾਡਾ ਮਨ, ਜਦੋਂ ਸਾਡਾ ਮਨ ਇਹ ਵਾਰ-ਵਾਰ ਤੁਕਾਂ ਸੁਣਦਾ ਕਿ ਸਾਨੂੰ ਪਰਮੇਸ਼ਰ ਨੇ ਠੀਕ ਕਰ ਦੇਣਾ, ਉਹ ਸਾਡਾ ਦੁੱਖ ਦੂਰ ਕਰਨ ਵਾਲਾ, ਸਾਡਾ ਮਨ ਮੰਨਦਾ, ਸਾਡੀ ਬਿਮਾਰੀ ਠੀਕ ਹੁੰਦੀ ਆ। ਤੇ ਦੂਸਰਾ, ਇਹ ਪਾਤਸ਼ਾਹ ਨੇ ਆਪ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੁਕ ਲਿਖੀ ਆ, ਆਪ ਜੀ ਦੇ ਨਾਲ ਸਾਂਝੀ ਕਰਦੀ ਹਾਂ। ਵਾਹਿਗੁਰੂ ਜੀ। ਪਾਤਸ਼ਾਹ ਕਹਿੰਦੇ, ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਉਹ ਹਰ ਜਨ ਰਹਿਤ। ਕਹਿੰਦੇ ਅਸੀਂ ਸਾਧ ਸੰਗ ਕੀ ਹੈ? ਜਿੱਥੇ ਉਸ ਪਰਮੇਸ਼ਰ ਦੀ ਸਿਫਤ ਸਲਾਹ ਕੀਤੀ ਜਾ ਰਹੀ ਹੈ। ਕਹਿੰਦੇ ਉਹਦੇ ਵਿੱਚ ਬੈਠ ਕੇ ਅਸੀਂ ਸਾਧ ਸੰਗ ਦੇ ਵਿੱਚ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ, ਪਰਮੇਸ਼ਰ ਦਾ ਜਸ ਗਾਈਏ। ਤੇ ਉਹ ਕਹਿੰਦੇ ਜਿਹੜੇ ਇਸ ਤਰ੍ਹਾਂ ਕਰਦੇ ਨੇ ਉਹ ਸਾਰੇ ਰੋਗਾਂ ਤੋਂ ਮੁਕਤ ਰਹਿੰਦੇ ਨੇ। ਅਸੀਂ ਜਦੋਂ ਸੰਗਤ ਜੀ ਇਹ ਜਿਹੜੇ ਦੁੱਖ ਨਿਵਾਰਨ ਵਾਲੇ ਨੇ ਜਾਂ ਸਰਬ ਰੋਗ ਕਾ ਔਖਦ ਨਾਮ ਵਾਲੇ ਜਿਹੜੇ ਇਹ ਅਸੀਂ ਸ਼ਬਦ ਪੜ੍ਹਦੇ ਹਾਂ, ਇਸ ਦੇ ਵਿੱਚ ਪਰਮੇਸ਼ਰ ਦਾ ਜਸ ਹੈ, ਪਰਮੇਸ਼ਰ ਦੀ ਸਿਫਤ ਸਲਾਹ ਹੈ। ਅਸੀਂ ਉਹੀ ਤੇ ਕਰ ਰਹੇ ਹਾਂ, ਪਰਮੇਸ਼ਰ ਦੀ ਸਿਫਤ ਸਲਾਹ। ਤੇ ਇਹਦੇ ਨਾਲ ਪਰਮੇਸ਼ਰ ਦੇ ਗੁਣਾਂ ਨੂੰ ਸੁਣ ਕੇ ਸਾਡੇ ਮਨ ਨੂੰ ਧੀਰਜ ਬੰਨ੍ਹਦਾ ਕਿ ਪਰਮੇਸ਼ਰ ਸਾਡੇ ਲਈ ਇਹ ਕਰਨਗੇ, ਪਰਮੇਸ਼ਰ ਸਾਡੇ ਲਈ ਸਭ ਕੁਝ ਠੀਕ ਕਰਨਗੇ, ਸਾਡੇ ਦੁੱਖ ਦੂਰ ਕਰਨਗੇ। ਤੇ ਸਾਨੂੰ ਮਨ ਨੂੰ ਭਰੋਸਾ ਹੁੰਦਾ, ਇਹ ਭਰੋਸੇ ਵਾਲੀਆਂ ਤੁਕਾਂ ਨੇ। ਤੇ ਜੋ ਫਿਰ ਪਰਮੇਸ਼ਰ ਦਾ ਨਾਮ ਹੈ, ਉਹ ਅਸੀਂ ਜਪਣਾ। ਪਰਮੇਸ਼ਰ ਦਾ ਨਾਮ ਅਸੀਂ ਸੰਗਤੀ ਰੂਪ ਵਿੱਚ ਜਪਦੇ ਹਾਂ, ਬਹੁਤ ਚੰਗੀ ਗੱਲ ਹੈ, ਪਰ ਅਸੀਂ ਇਕੱਲੇ ਵੀ ਪਰਮੇਸ਼ਰ ਦਾ ਨਾਮ ਜਪੀਏ, ਜਿੰਨਾ ਵੱਧ ਤੋਂ ਵੱਧ ਸਾਡੇ ਕੋਲੋਂ ਜਪਿਆ ਜਾ ਸਕਦਾ, ਜਦੋਂ ਅਸੀਂ ਕਿਸੇ ਦੁੱਖ ਰੋਗ ਦੇ ਨਾਲ ਪੀੜਤ ਹਾਂ, ਜਿੰਨਾ ਵੱਧ ਤੋਂ ਵੱਧ ਜਪਿਆ ਜਾ ਸਕਦਾ, ਉੱਠਦਿਆਂ, ਬਹਿੰਦਿਆਂ, ਤੁਰਦਿਆਂ, ਪ੍ਰੇਮ ਦੇ ਨਾਲ, ਜਿੰਨੀ ਵੀ ਬਾਣੀ ਸੁਣਨੀ ਆ ਪ੍ਰੇਮ ਦੇ ਨਾਲ, ਇਕਾਗਰਤਾ ਦੇ ਨਾਲ। ਜਿੰਨਾ ਉਹ ਆਪਾਂ ਵਾਸੂ ਭਾਰਦਵਾਜ ਹੋਣਾਂ ਦਾ ਸੁਣਦੇ ਹਾਂ ਨਾ ਕਿ ਉਹਨਾਂ ਦੇ ਕੈਂਸਰ ਠੀਕ ਹੋਏ ਸੀ, ਸੁਖਮਨੀ ਸਾਹਿਬ ਦਾ ਪਾਠ ਸੁਣਦੇ ਹਾਂ। ਇੱਦਾਂ ਨਹੀਂ ਆਪਾਂ ਨੇ ਕਿ ਜ਼ਰੂਰੀ ਅਸੀਂ ਅਖੰਡ ਪਾਠ ਰਖਾਉਣੇ ਆ, ਅਸੀਂ ਸਹਿਜ ਪਾਠ ਰਖਾਉਣੇ ਆ, ਨਹੀਂ, ਅਸੀਂ ਘਰੇ ਵੀ ਸੁਣ ਸਕਦੇ ਹਾਂ। ਅਸੀਂ ਕਿਸੇ ਜੋ ਸਾਨੂੰ ਪ੍ਰੀਤ ਨਾਲ ਸੁਣਾ ਸਕਦੇ ਨੇ ਬੈਠ ਕੇ, ਉਹਨਾਂ ਤੋਂ ਸੁਣ ਸਕਦੇ ਹਾਂ। ਅਸੀਂ ਕਿਤੇ ਲਾ ਕੇ ਸੁਣ ਸਕਦੇ ਹਾਂ, ਪਰ ਮਨ ਮਤਲਬ ਸੁਣੇ, ਮਨ ਪ੍ਰੇਮ ਨਾਲ ਸੁਣੇ ਤੇ ਭਰੋਸਾ ਰੱਖੇ ਬਾਣੀ ਤੇ। ਪਾਤਸ਼ਾਹ ਸਭ ਕੁਝ ਸਾਡਾ ਪੂਰਾ ਠੀਕ ਕਰਦੇ ਨੇ, ਸਾਡੇ ਮਨ ਦੇ ਵਿੱਚ ਪ੍ਰੇਮ ਹੋਏ ਪਰਮੇਸ਼ਰ ਦੇ ਲਈ। ਭਾਈ ਗੁਰਦਾਸ ਜੀ ਦੀ ਤੁਕ ਹੈ, ਆਪ ਦੇ ਨਾਲ ਸਾਂਝੀ ਕਰਦੀ ਹੈ ਦਾਸੀ। ਵਾਹਿਗੁਰੂ ਜੀ। ਕਹਿੰਦੇ, ਗੋਬਿੰਦ ਭਾਉ ਭਗਤ ਦਾ ਭੁੱਖਾ। ਗੋਬਿੰਦ ਪਰਮੇਸ਼ਰ, ਉਹ ਸਿਰਫ ਅਸੀਂ ਉਹਨੂੰ ਪ੍ਰੇਮ ਕਰੀਏ ਤੇ ਭਗਤੀ ਕਰੀਏ। ਗੋਬਿੰਦ ਭਾਉ ਭਗਤ ਦਾ ਭੁੱਖਾ, ਬਸ ਆਹੀ ਸਾਡੇ ਤੋਂ ਲੋੜਦਾ ਪਰਮੇਸ਼ਰ। ਫਿਰ ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈਗੀ ਕਿ ਅਸੀਂ ਉਹਦੇ ਲਈ ਕੁਛ ਵੀ ਕਰੀਏ। ਵੱਡਾ ਦਾਤਾ ਤਿਲ ਨਾ ਤਮਾਏ, ਉਹ ਸਾਡੇ ਤੋਂ ਕੁਛ ਨਹੀਂ ਚਾਹੁੰਦਾ, ਕੋਈ ਭੇਟਾ, ਕੋਈ ਅਸੀਂ ਉਹਨੂੰ ਪੈਸੇ, ਕਿਸੇ ਚੀਜ਼ ਦੀ ਲੋੜ ਨਹੀਂ। ਉਹ ਸਿਰਫ ਸਾਡਾ ਪਿਆਰ ਤੇ ਭਗਤੀ, ਬਸ ਆ ਅਸੀਂ ਕਰੀਏ, ਪਰਮੇਸ਼ਰ ਸਾਡੇ ਸਾਰੇ ਕਾਰਜ ਸਗਲ ਸਵਾਰ ਦਿੰਦੇ ਨੇ। ਮਨ ਦੇ ਵਿੱਚ ਪ੍ਰੇਮ ਲਿਆਈਏ। ਜਦੋਂ ਵੀ ਅਸੀਂ ਨਾਮ ਜਪੀਏ, ਗੁਰਬਾਣੀ ਸੁਣੀਏ, ਗੁਰਬਾਣੀ ਪੜ੍ਹੀਏ, ਤਾਂ ਅਸੀਂ ਪ੍ਰੇਮ ਦੇ ਨਾਲ, ਕਦੇ ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਨਹੀਂ ਕਿ ਇਹ ਸਾਨੂੰ ਕੰਮ ਕਰਨਾ ਪੈ ਰਿਹਾ। ਇਹ ਸਾਡੇ ਲਈ ਕੰਮ ਨਹੀਂ, ਇਹ ਤੇ ਸਾਡੇ ਲਈ ਪ੍ਰੇਮ ਆ ਉਹਦੇ ਲਈ। ਉਹ ਪਰਮੇਸ਼ਰ ਜਿਹਨੇ ਸਾਨੂੰ ਇਹ ਮਨੁੱਖਾ ਜੀਵਨ ਬਖਸ਼ਿਆ, ਫਿਰ ਪਾਤਸ਼ਾਹ ਕਹਿੰਦੇ ਨੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹੀ ਚੀਜ਼ਾਂ ਆਪਾਂ ਨੂੰ ਤੰਗ ਕਰਦੀਆਂ ਨੇ ਨਾ, ਦੁੱਖ, ਰੋਗ, ਸੰਤਾਪ ਨੇ ਜਿਹੜੇ। ਪਰ ਜਿਹੜੀ ਬਾਣੀ ਆ ਜੀ, ਅਸੀਂ ਉਹਨੂੰ ਸੁਣਦੇ ਹਾਂ, ਸੱਚੀ ਬਾਣੀ ਜਿਹਦੇ ਵਿੱਚ ਅੰਮ੍ਰਿਤ ਆ, ਤਾਂ ਸਾਡੇ ਇਹ ਸਾਰੇ ਉਤਰ ਜਾਂਦੇ ਨੇ। ਇਹ ਪਾਤਸ਼ਾਹ ਸਾਨੂੰ ਦੱਸ ਰਹੇ ਨੇ, ਉਹ ਪਾਤਸ਼ਾਹ ਜਿਨ੍ਹਾਂ ਦੇ ਅੱਗੇ ਅਸੀਂ ਸਿਰ ਝੁਕਾਉਂਦੇ ਹਾਂ, ਆਪਣੀ ਮੱਤ ਕਹਿੰਦੇ ਹਾਂ ਕਿ ਪਾਤਸ਼ਾਹ ਸਾਡੀ ਮੱਤ ਲੈ ਲੈ, ਤੇਰੇ ਚਰਨਾਂ 'ਚ ਟੇਕ ਦਿੱਤੀ, ਸਾਨੂੰ ਆਪਣੀ ਮੱਤ ਦੇ ਦੇ। ਉਹ ਪਾਤਸ਼ਾਹ ਸਾਨੂੰ ਦੱਸ ਰਹੇ ਨੇ, ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਅਸੀਂ ਪ੍ਰੇਮ ਨਾਲ ਬਾਣੀ ਸੁਣੀਏ, ਜਿੱਥੋਂ ਵੀ ਸਾਨੂੰ ਬਾਣੀ ਪਿਆਰੀ ਲੱਗਦੀ ਆ, ਪ੍ਰੇਮ ਨਾਲ। ਅਸੀਂ ਗਾ ਸਕਦੇ ਹਾਂ, ਬਹੁਤ ਚੰਗੀ ਗੱਲ ਆ, ਪਰ ਜੇ ਨਹੀਂ ਗਾਉਣ ਦਾ ਅਵਸਰ ਮਿਲ ਰਿਹਾ, ਜਦੋਂ ਵੀ ਅਸੀਂ ਇਸ ਤਰ੍ਹਾਂ ਕਿਤੇ ਵੀ ਦੀਵਾਨ ਦੇ ਵਿੱਚ ਸ਼ਾਮਲ ਹਾਂ, ਅਸੀਂ ਇਹੀ ਨਾ ਕਹੀਏ ਕਿ ਸਾਨੂੰ ਵਾਰੀ ਮਿਲ ਜਾਏ। ਇਹ ਹੋਏ ਕਿ ਅਸੀਂ ਇਹ ਸੋਚਣ ਦੀ ਬਜਾਏ, ਆਪਣਾ ਧਿਆਨ ਉੱਧਰ ਲਾਉਣ ਦੀ ਬਜਾਏ, ਜੇ ਅਸੀਂ ਗਾਉਣ ਦੀ ਵਾਰੀ ਮਿਲਦੀ ਆ ਬਹੁਤ ਚੰਗਾ, ਨਹੀਂ ਤਾਂ ਅਸੀਂ ਸੁਣਨ 'ਚ ਧਿਆਨ ਨਾਲ ਸੁਣੀਏ, ਅਸੀਂ ਪ੍ਰੇਮ ਨਾਲ ਸੁਣੀਏ। ਸਾਡਾ ਜਿਹੜਾ ਹੈਗਾ ਇਹ ਸ਼ਾਮਲ ਹੋਇਆ ਸੰਗਤ ਦੇ ਵਿੱਚ ਲਾਹੇਵੰਦ ਹੋ ਜਾਏ, ਸਾਡਾ ਥਾਏ ਪੈ ਜਾਏ। ਪ੍ਰੇਮ, ਪ੍ਰੇਮ, ਪ੍ਰੇਮ। ਅਸੀਂ ਪ੍ਰੇਮ ਹਰ ਇੱਕ ਨੂੰ ਕਰੀਏ, ਹਰ ਇੱਕ ਵਿੱਚ ਪਰਮੇਸ਼ਰ ਆ ਔਰ ਉਹ ਅੰਤਰਜਾਮੀ ਆ, ਸਾਡੇ ਅੰਦਰ ਦੀ ਜਾਣਨ ਵਾਲਾ। ਅਸੀਂ ਉੱਪਰੋਂ ਕੁਛ ਨਹੀਂ ਕਰਨਾ, ਜੋ ਕੁਛ ਕਰਨਾ ਦਿਲੋਂ, ਕਿਉਂਕਿ ਉਹ ਦਿਲ ਦੀ ਜਾਣਦਾ। ਉਹਨੂੰ ਅਸੀਂ ਝੁਠਲਾ ਨਹੀਂ ਸਕਦੇ, ਉਹਨੂੰ ਅਸੀਂ ਧੋਖਾ ਨਹੀਂ ਦੇ ਸਕਦੇ, ਕਿਉਂਕਿ ਉਹ ਅੰਦਰ ਬੈਠਾ ਸਭ ਦੇਖ ਰਿਹਾ। ਬੜੇ ਹੀ ਪ੍ਰੇਮ ਦੇ ਨਾਲ ਸਾਰਿਆਂ ਨਾਲ ਵਰਤਾਰਾ ਕਰੀਏ, ਬੜੇ ਹੀ ਪ੍ਰੇਮ ਦੇ ਨਾਲ ਨਾਮ ਬਾਣੀ ਨਾਲ ਜੁੜੀਏ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਜੀ ਸਾਨੂੰ ਸਾਰਿਆਂ ਨੂੰ ਨਾਮ ਬਾਣੀ ਨਾਲ ਜੋੜਨ, ਸਾਡੀ ਇਹ ਵਾਲੀ ਜ਼ਿੰਦਗੀ, ਸਾਡਾ ਲੋਕ ਵੀ ਸੁਹੇਲਾ ਕਰ ਦੇਣ, ਸਾਡਾ ਪਰਲੋਕ ਵੀ ਸੁਹੇਲਾ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।